ਜਾਨਵਰ ਕਹਿੰਦੇ ਸਮੈਲ ਦੇ ਨਾਲ ਪਤਾ ਕਰ ਲੈਂਦਾ ਹੈ ਕਿ ਕੌਣ ਉਹਦਾ ਕੁਝ ਵਿਗਾੜਨ ਆਇਆ ਤੇ ਕੌਣ ਉਸਦਾ ਸਾਥ ਦੇਣ ਆਇਆ।
ਇਹ ਬਿਲਕੁਲ ਸੱਚ ਗੱਲ ਹੈ। ਇਹਨਾਂ ਦੇ ਵਿੱਚ ਇੱਕ ਸੈਂਸ ਹੁੰਦੀ ਹੈ, ਇਹ ਨਿਗਾਹ ਦੇ ਨਾਲ, ਨਜ਼ਰ ਨਾਲ ਨਜ਼ਰ ਮਿਲਾ ਕੇ ਜਾਣ ਜਾਂਦੇ ਨੇ ਕੌਣ ਇਹਨਾਂ ਨੂੰ ਪਿਆਰ ਕਰੇਗਾ ਤੇ ਕੌਣ ਇਹਨਾਂ ਨੂੰ ਮਾਰੇਗਾ। ਕਿਤੇ ਨਾ ਕਿਤੇ ਬਹੁਤ ਸਾਰੇ ਲੋਕੀ ਹੈ ਨੇ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਨੇ, ਇਹਨਾਂ ਦਾ ਦੁੱਖ ਦਰਦ ਫੀਲ ਕਰਦੇ ਨੇ, ਤਾਂ ਹੀ ਉਹ ਇਹਨਾਂ ਦਾ ਖਿਆਲ ਰੱਖਦੇ ਨੇ। ਮੇਰਾ ਮੰਨਣਾ ਇਹ ਹੈ ਕਿ ਜਦੋਂ ਕਿਸੇ ਵੀ ਮਨੁੱਖ ਤੇ, ਕਿਸੇ ਵੀ ਇਨਸਾਨ ਤੇ ਔਖਾ ਟਾਈਮ ਆਉਂਦਾ ਹੈ ਤੇ ਇਹਨਾਂ ਜਾਨਵਰਾਂ ਦੀ ਬੇਜ਼ੁਬਾਨਾਂ ਦੀਆਂ ਦੁਆਵਾਂ ਉਹਨੂੰ ਤਾਰ ਦਿੰਦੀਆਂ ਨੇ।
ਅਕਸਰ ਸਰਦੀਆਂ ਦੇ ਵਿੱਚ ਅਸੀਂ ਗਰਮ ਕੱਪੜੇ ਬਾਹਰ ਕੱਢ ਲੈਂਦੇ ਹਾਂ ਕਿਉਂਕਿ ਸਾਡਾ ਜਿਹੜਾ ਸਰੀਰ ਹੈ ਉਹ ਕਿਤੇ ਨਾ ਕਿਤੇ ਨਿੱਘਾ ਹੋਵੇ ਔਰ ਸਰਦੀ ਤੋਂ ਸਾਡਾ ਬਚਾਅ ਰਵੇ, ਹਰ ਕਿਸੇ ਦੀ ਕੋਸ਼ਿਸ਼ ਹੁੰਦੀ ਹੈ। ਔਰ ਅਕਸਰ ਮਾਵਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਉਹ ਇਹ ਕੋਸ਼ਿਸ਼ ਕਰਦੀਆਂ ਨੇ ਕਿ ਸਾਡੇ ਪੁੱਤ ਜਿਹੜੇ ਨੇ ਉਹ ਅਜਿਹੀ ਜਿਹੜੀ ਉਹ ਠੰਡ ਤੋਂ ਬਚ ਕੇ ਰਹਿਣ ਕਿ ਜਿਸ ਦੇ ਕਰਕੇ ਉਹਨਾਂ ਦੀ ਸਿਹਤ ਨਾ ਵਿਗੜੇ। ਲੇਕਿਨ ਕਦੀ ਵੀ ਮਨ ਦੇ ਵਿੱਚ ਖਿਆਲ ਇਹ ਨਾ ਆਉਂਦਾ ਹੋਵੇਗਾ ਕਿ ਅਸੀਂ ਤੇ ਆਪਣੇ ਬੱਚਿਆਂ ਨੂੰ ਬਚਾ ਲੈਂਦੇ ਹਾਂ, ਅਸੀਂ ਆਪਣਾ ਸਰੀਰ ਵੀ ਜਿਹੜਾ ਉਹ ਨਿੱਘਾ ਕਰ ਲੈਂਦੇ ਹਾਂ, ਲੇਕਿਨ ਜਿਹੜਾ ਬੇਜ਼ੁਬਾਨ ਜਾਨਵਰ ਹੈ, ਜਿਹੜਾ ਨਹੀਂ ਦੱਸ ਸਕਦਾ ਆਪਣੀ ਜ਼ਬਾਨ ਤੋਂ ਕਿ ਉਸ ਨੂੰ ਵੀ ਇੱਕ ਸਰਦੀ ਲੱਗਦੀ ਹੈ, ਠੰਡ ਲੱਗਦੀ ਹੈ, ਉਹ ਕਿਸ ਤਰੀਕੇ ਨਾਲ ਬਚਾਅ ਕਰਦਾ ਹੋਵੇਗਾ, ਇਹ ਕਦੀ ਵੀ ਕਿਸੇ ਮਨ ਦੇ ਵਿੱਚ ਖਿਆਲ ਨਹੀਂ ਆਉਂਦਾ ਹੋਵੇਗਾ। ਲੇਕਿਨ ਅੱਜ ਮੇਰੇ ਨਾਲ ਇੱਕ ਅਜਿਹੀ ਸ਼ਖਸੀਅਤ ਜ਼ਰੂਰ ਹੈ ਔਰ ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਅੱਜ ਇਹ ਜਿਹੜੇ ਸਟਰੀਟ ਡੌਗਸ ਨੇ, ਯਾਨੀ ਕਿ ਗਲੀਆਂ ਦੇ ਵਿੱਚ ਜਿਹੜੇ ਇਹ ਡੌਗ ਨੇ ਉਹ ਘੁੰਮਦੇ ਨੇ, ਲੇਕਿਨ ਉਹਨਾਂ ਦੀ ਸਰਦੀ ਦੀ ਖਿਆਲ ਜ਼ਰੂਰ ਇਹਨਾਂ ਮੈਡਮਾਂ ਨੂੰ ਆਇਆ ਜਿਨ੍ਹਾਂ ਦਾ ਨਾਮ ਸਵਰਨ ਕੌਰ ਹੈ, ਸਵਰਨਜੀਤ ਕੌਰ ਹੈ। ਔਰ ਮੈਮ, ਇਹ ਮਨ ਦੇ ਵਿੱਚ ਕਿਵੇਂ ਆਇਆ ਜੀ? ਕਿਉਂਕਿ ਅਕਸਰ ਦੇਖਦੇ ਹਾਂ ਕਿ ਆਪਾਂ ਜੈਕਟ ਪਾ ਲੈਂਦੇ ਹਾਂ ਕਿ ਨਿੱਘਾ ਹੋ ਜਾਵੇ ਕਿਤੇ ਨਾ ਕਿਤੇ ਸਰੀਰ, ਤੁਹਾਡੇ ਮਨ ਦੇ ਵਿੱਚ ਕਦੋਂ ਆਇਆ ਕਿ ਇਹ ਇਹਨਾਂ ਦਾ ਵੀ ਕਿਤੇ ਨਾ ਕਿਤੇ ਸੋਚਣਾ ਚਾਹੀਦਾ?
ਐਕਚੁਅਲੀ ਜਦੋਂ ਮੈਂ ਕਾਲਜ ਪੜ੍ਹਿਆ ਕਰਦੀ ਸੀ ਤੇ ਮੇਰੇ ਸਾਹਮਣੇ ਸਾਡੇ ਹੋਸਟਲ ਦੇ ਤੋਂ ਬਾਹਰ ਇੱਕ ਛੋਟਾ ਜਿਹਾ ਬੱਚਾ ਸੀ, ਉਹਨੂੰ ਮੈਂ ਤੜਫਦੇ ਦੇਖਿਆ ਠੰਡ 'ਚ ਤੇ ਉਸ ਨੂੰ ਮੈਂ ਚੋਰੀ ਚੋਰੀ ਆਪਣੇ ਹੋਸਟਲ ਲੈ ਗਈ, ਆਪਣਾ ਸਵੈਟਰ ਪਵਾ ਕੇ ਆਪਣੇ ਰੂਮ 'ਚ ਕਿਤੇ ਹਾਈਡ ਕਰ ਲਿਆ। ਤੇ ਪਰ ਦੋ ਚਾਰ ਦਿਨ ਤਾਂ ਉਹ ਹਾਈਡ ਹੋ ਸਕਿਆ, ਪਰ ਸਾਡੀ ਟੀਚਰ ਨੂੰ ਪਤਾ ਚੱਲ ਗਿਆ ਤੇ ਉਹਨੂੰ ਮੈਨੂੰ ਮਜਬੂਰਨ ਬਾਹਰ ਕੱਢਣਾ ਪੈ ਗਿਆ। ਤਾਂ ਫਿਰ ਕੀ ਹੋਇਆ ਤੇ ਅਸੀਂ ਸਾਰੀਆਂ ਫਰੈਂਡਸ ਨੇ ਮਿਲ ਕੇ ਉਹਦੇ ਹੋਸਟਲ ਦੇ ਵਿੱਚ ਹੀ, ਕੈਂਪਸ ਦੇ ਵਿੱਚ ਹੀ ਉਹਦਾ ਇੱਕ ਛੋਟਾ ਜਿਹਾ ਘਰ ਤਿਆਰ ਕਰਕੇ ਅਸੀਂ ਉੱਥੇ ਹੀ ਰੱਖਿਆ। ਐਕਚੁਅਲੀ ਇਹ ਖਿਆਲ ਮੇਰੇ ਨਹੀਂ, ਮੇਰੀ ਪੂਰੀ ਫੈਮਿਲੀ ਦੇ ਵਿੱਚ ਹੀ ਹੈ। ਸ਼ੁਰੂ ਤੋਂ ਹੀ ਅਸੀਂ ਸਟ੍ਰੇ ਡੌਗਸ, ਗਾਵਾਂ, ਨਿੱਕੇ ਹੁੰਦੇ ਹੋਏ ਜਿਵੇਂ ਕੋਈ ਜ਼ਖਮੀ ਗਾਂ ਮਿਲ ਜਾਵੇ, ਜਾਨਵਰ ਮਿਲ ਜਾਵੇ, ਅਸੀਂ ਸ਼ੁਰੂ ਤੋਂ ਹੀ ਉਹਦਾ ਅਸੀਂ ਕੋਸ਼ਿਸ਼ ਕਰਦੇ ਸੀ ਕਿ ਜਿੰਨਾ ਸਾਡੇ ਤੋਂ ਹੋ ਸਕੀਏ ਅਸੀਂ ਉਹਨਾਂ ਦਾ ਧਿਆਨ ਰੱਖੀਏ।
ਅੱਛਾ, ਜਿਵੇਂ ਦੰਦ ਮਾਰਦੇ ਨੇ ਕਈ, ਜੇਕਰ ਮੇਰੇ ਵਰਗੇ ਵੀ ਲੋਕ ਹੋਣਗੇ ਉਹ ਡਰ ਜਾਂਦੇ ਹੋਣੇ ਕਿ ਇਹ ਕਿਤੇ ਚਾਕੀ ਨਾ ਮਾਰ ਲਵੇ, ਕਿਤੇ ਕੱਟ ਹੀ ਨਾ ਲਵੇ, ਨਹੀਂ ਤੇ ਇੰਜੈਕਸ਼ਨ ਲਵਾਉਣੇ। ਕਦੀ ਡਰ ਨਹੀਂ ਲੱਗਦਾ ਤੁਹਾਨੂੰ ਇਹਨਾਂ ਦੇ ਕੋਲ?
ਐਕਚੁਅਲੀ ਅਸੀਂ ਇਹਨਾਂ ਪਿਆਰ ਦੇ ਨਾਲ ਨਾਲ ਆਪਣੀ ਸੇਫਟੀ ਦਾ ਵੀ ਖਿਆਲ ਰੱਖੀਦਾ ਹੈ। ਇਹ ਸਾਰੇ ਵੈਕਸੀਨੇਟਿਡ ਨੇ, ਅਸੀਂ ਕਰਵਾਏ ਹੋਏ ਨੇ ਤੇ ਪਰਸਨਲੀ ਅਸੀਂ ਇਹਨਾਂ ਨੂੰ ਕੀਤਾ ਹੋਇਆ ਵੈਕਸੀਨੇਟ, ਤਾਂ ਅਸੀਂ ਇਹਨਾਂ ਨੂੰ ਇੰਨਾ ਆਪਣੇ ਕੋਲ ਆਉਣ ਦਿੰਦੇ ਹਾਂ। ਅਦਰਵਾਈਜ਼ ਪਹਿਲਾਂ ਅਸੀਂ ਵੈਕਸੀਨੇਟ ਕਰਵਾਉਂਦੇ ਹਾਂ, ਫਿਰ ਇਹਨਾਂ ਨੂੰ ਫੀਡ ਵੀ ਕਰਦੇ ਹਾਂ।
ਹਰ ਤਰ੍ਹਾਂ ਨਾਲ ਇਹਨਾਂ ਦਾ ਖਿਆਲ ਰੱਖੀਦਾ ਹੈ।
ਅੱਛਾ ਮੈਮ, ਜਾਨਵਰ ਕਹਿੰਦੇ ਸਮੈਲ ਦੇ ਨਾਲ ਪਤਾ ਕਰ ਲੈਂਦਾ ਕਿ ਕੌਣ ਉਹਦਾ ਕੁਝ ਵਿਗਾੜਨ ਆਇਆ ਤੇ ਕੌਣ ਉਸਦਾ ਸਾਥ ਦੇਣ ਆਇਆ।
ਇਹ ਬਿਲਕੁਲ ਸੱਚ ਗੱਲ ਹੈ। ਇਹਨਾਂ ਦੇ ਵਿੱਚ ਇੱਕ ਸੈਂਸ ਹੁੰਦੀ ਹੈ, ਇਹ ਨਿਗਾਹ ਦੇ ਨਾਲ, ਨਜ਼ਰ ਨਾਲ ਨਜ਼ਰ ਮਿਲਾ ਕੇ ਜਾਣ ਜਾਂਦੇ ਨੇ ਕੌਣ ਇਹਨਾਂ ਨੂੰ ਪਿਆਰ ਕਰੇਗਾ ਤੇ ਕੌਣ ਇਹਨਾਂ ਨੂੰ ਮਾਰੇਗਾ। ਇਹ ਬਿਲਕੁਲ ਸੱਚ ਹੈ।
ਮੈਮ, ਅਕਸਰ ਜ਼ਿਕਰ ਹੁੰਦਾ ਹੈ ਕਿ ਯੂਨੀਵਰਸਿਟੀ ਦੇ ਵਿੱਚ ਚਲੋ ਤੁਸੀਂ ਇਹ ਸ਼ੁਰੂਆਤ ਕਰਤੀ ਸੀ ਕਿ ਇੱਕ ਡੌਗੀ ਨੂੰ ਘਰ ਲੈ ਕੇ ਗਏ, ਕਿਤੇ ਨਾ ਕਿਤੇ ਦਿਲ ਦੇ ਵਿੱਚ ਇਹ ਹਲੀਮੀ ਆ ਗਈ ਕਿ ਇਹਨਾਂ ਦੀ ਵੀ ਸੁਣਨੀ ਚਾਹੀਦੀ, ਇਹਨਾਂ ਨੂੰ ਵੀ ਠੰਡ ਲੱਗਦੀ ਹੈਗੀ ਹੈ। ਕੋਵਿਡ ਦੇ ਵਿੱਚ ਅਕਸਰ ਇਹ ਹੋਇਆ ਕਿ ਲੋਕ ਬਾਹਰ ਤੇ ਬਹੁਤ ਆ ਗਏ, ਕਿੰਨੇ ਕਈਆਂ ਨੇ ਪੰਛੀਆਂ ਨੂੰ ਦਾਣੇ ਪਾਏ, ਕਈਆਂ ਨੇ ਡੌਗਸ ਨੂੰ ਜਿਹੜਾ ਖਾਣ ਨੂੰ ਸਮਾਨ ਦਿੱਤਾ, ਲੇਕਿਨ ਜਦੋਂ ਕੋਵਿਡ ਚਲਾ ਗਿਆ ਤਾਂ ਉਹ ਲੋਕ ਵੀ ਚਲੇ ਗਏ, ਉਹ ਵੀ ਲੋਕ ਦਿਖਣਾ ਬੰਦ ਹੋ ਗਏ। ਇਹ ਫਿਰ ਬੇਜ਼ੁਬਾਨ ਜਾਨਵਰ ਜਿਹੜੇ ਨੇ ਇਸੇ ਤਰੀਕੇ ਨਾਲ ਸੜਕਾਂ ਤੇ ਘੁੰਮਦੇ ਰਹੇ। ਤੁਹਾਡੀ ਵਿੱਚ ਕੀ ਵੇਖਿਆ ਤੁਸੀਂ ਇਸ ਕੋਵਿਡ ਦੇ ਦੌਰ ਦੇ ਵਿੱਚ, ਜਦੋਂ ਤੁਸੀਂ ਇਹਨਾਂ ਲੋਕਾਂ ਦੇ ਨਾਲ ਹੋਰ ਲਗਾਅ ਹੋ ਗਏ?
ਕੋਵਿਡ ਟਾਈਮ ਦੇ ਵਿੱਚ ਵੈਸੇ ਹੈ ਤਾਂ ਬਹੁਤ ਔਖਾ ਟਾਈਮ ਸੀ। ਮੈਂ ਤੇ ਮੇਰੀ ਮਦਰ ਸਕੂਟਰ 'ਤੇ ਲੈ ਕੇ ਕਾਫੀ ਇਹਨਾਂ ਦਾ ਖਾਣਾ ਪਾਣੀ, ਪਾਣੀ ਵੀ ਲੈ ਕੇ, ਉਹਨਾਂ ਦਿਨਾਂ 'ਚ ਲੋਕੀ ਸਾਰੇ ਅੰਦਰ ਹੀ ਸੀ, ਅਸੀਂ ਨਿਕਲਦੇ ਹੁੰਦੇ ਸੀ ਪੂਰਾ ਪਟਿਆਲੇ ਦੇ ਵਿੱਚ ਖਾਲਸਾ ਕਾਲਜ, ਤੇਈ ਨੰਬਰ ਫਾਟਕ, ਬੈਂਕ ਕਲੋਨੀ, ਲੀਲਾ ਭਵਨ, ਅਸੀਂ ਸਾਰਾ ਕਵਰ ਕਰਦੇ ਹੁੰਦੇ ਸੀ। ਪਰ ਅਸੀਂ ਇਹ ਵੀ ਦੇਖਿਆ ਕਿ ਅਸੀਂ ਹੀ ਨਹੀਂ, ਬਹੁਤ ਸਾਰੇ ਲੋਕੀ, ਐਨ ਜੀ ਓਜ਼, ਈਵਨ ਕਈ ਡਾਕਟਰਸ ਵੀ ਅਸੀਂ ਦੇਖੇ ਨੇ ਆਪਣੇ ਆਪਣੇ ਸਕੂਟਰਾਂ 'ਤੇ, ਬਾਈਕਸ 'ਤੇ, ਕੁਛ ਨਾ ਕੁਛ ਉਹਨਾਂ ਕੋਲ ਹੁੰਦਾ ਸੀ ਇਹਨਾਂ ਬੇਜ਼ੁਬਾਨ ਜਾਨਵਰਾਂ ਲਈ। ਕਿਤੇ ਨਾ ਕਿਤੇ ਬਹੁਤ ਸਾਰੇ ਲੋਕੀ ਹੈ ਨੇ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਨੇ, ਇਹਨਾਂ ਦਾ ਦੁੱਖ ਦਰਦ ਫੀਲ ਕਰਦੇ ਨੇ, ਤਾਂ ਹੀ ਉਹ ਇਹਨਾਂ ਦਾ ਖਿਆਲ ਰੱਖਦੇ ਨੇ। ਸੰਸਾਰ 'ਚ ਪਿਆਰ ਹੈ, ਹਮਦਰਦੀ ਹੈ, ਤਾਂ ਹੀ ਹੁਣ ਤੱਕ ਸੰਸਾਰ ਟਿਕਿਆ ਹੋਇਆ ਹੈ।
ਅੱਛਾ, ਤੁਸੀਂ ਵੀ ਹੈਰਾਨ ਹੋਵੋਗੇ ਕਿ ਮੈਂ ਸ਼ਖਸੀਅਤ ਦਾ ਜ਼ਿਕਰ ਕੀਤਾ ਤਾਂ ਲੋਕ ਵੀ ਹੈਰਾਨ ਹੋਣਗੇ, ਯਾਰ ਇਹ ਤੇ ਆਮ ਗੱਲ ਹੋ ਗਈ ਕਿ ਲੋਕ ਡੌਗਸ ਨੂੰ ਇਸ ਤਰੀਕੇ ਨਾਲ ਖਵਾਉਂਦੇ ਨੇ, ਪਿਲਾਉਂਦੇ ਨੇ, ਲੇਕਿਨ ਸਭ ਤੋਂ ਜ਼ਿਆਦਾ ਹੈਰਾਨਗੀ ਮੇਰੀ ਤੁਹਾਡੇ ਬਾਰੇ ਜਾਣ ਕੇ ਹੋਈ ਸੀ ਕਿ ਤੁਸੀਂ ਅਬਰੋਡ ਦੇ ਵਿੱਚ ਪੀ ਆਰ ਹੋ ਤੇ ਪੀ ਆਰ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਕਿਵੇਂ ਆਉਂਦਾ ਹੈ ਔਰ ਇਹ ਸੇਵਾਵਾਂ ਕਿਵੇਂ ਕਰ ਰਹੇ?
ਐਕਚੁਅਲੀ ਕੁਝ ਪੇਰੈਂਟਸ ਦੀਆਂ ਹੈਲਥ ਇਸ਼ੂਜ਼ ਸੀ ਜਿਨ੍ਹਾਂ ਕਰਕੇ ਮੈਨੂੰ ਆਉਣਾ ਪਿਆ। ਇਸ ਤਰ੍ਹਾਂ ਦੀ ਗੱਲ ਨਹੀਂ ਕਿ ਮੈਂ ਇੱਥੇ ਹੀ ਕਰ ਰਹੀ ਕਰਦੀ ਸੀ, ਕਰ ਰਹੀ ਹਾਂ। ਮੈਂ ਕੈਲਗਰੀ ਦੇ ਵਿੱਚ ਵੀ, ਕੈਲਗਰੀ ਹਿਊਮੈਨਿਸ ਸੋਸਾਇਟੀ ਹੈ ਡੌਗਸ ਦੀ, ਐਨੀਮਲਸ ਦੀ, ਮੈਂ ਕੁਛ ਉੱਥੇ ਵੀ ਉਹਨਾਂ ਦੀ ਸੇਵਾ ਲਈ ਕੁਛ ਨਾ ਕੁਛ ਮੈਂ ਜ਼ਰੂਰ ਡੋਨੇਟ ਕਰਦੀ ਸੀ, ਕਿਉਂਕਿ ਸਾਰੀ ਜ਼ਿੰਦਗੀ ਇਨਸਾਨ ਆਪਣੇ ਆਪਣੇ ਲਈ ਜੋੜਦਾ ਹੈ, ਜੋੜਦਾ ਹੈ, ਜੋੜਦਾ, ਅਖੀਰ ਦੇ ਵਿੱਚ ਇੱਥੇ ਹੀ ਸਾਰਾ ਛੁੱਟ ਜਾਂਦਾ। ਜੋ ਕੁਛ ਵੀ ਇਨਸਾਨ ਦੇ ਨਾਲ ਜਾਂਦਾ ਹੈ, ਉਹਦਾ ਪਿਆਰ, ਉਹਦੇ ਅੱਛੇ ਸੰਸਕਾਰ, ਸਭ ਦੀਆਂ ਲੋਕਾਂ ਦੀਆਂ ਦੁਆਵਾਂ, ਜਾਨਵਰਾਂ ਦੀਆਂ ਦੁਆਵਾਂ। ਮੇਰਾ ਮੰਨਣਾ ਇਹ ਹੈ ਕਿ ਜਦੋਂ ਕਿਸੇ ਵੀ ਮਨੁੱਖ 'ਤੇ, ਕਿਸੇ ਵੀ ਇਨਸਾਨ 'ਤੇ ਔਖਾ ਟਾਈਮ ਆਉਂਦਾ ਹੈ, ਤੇ ਇਹਨਾਂ ਜਾਨਵਰਾਂ ਦੀਆਂ ਬੇਜ਼ੁਬਾਨਾਂ ਦੀਆਂ ਦੁਆਵਾਂ ਉਹਨੂੰ ਤਾਰ ਦਿੰਦੀਆਂ ਨੇ। ਇਹ ਚੀਜ਼ਾਂ ਵਿਦ ਪ੍ਰੂਫ ਸਾਡੀ ਜ਼ਿੰਦਗੀ 'ਚ ਹੋ ਕੇ ਹਟੀਆਂ ਨੇ ਤੇ ਅਸੀਂ ਦੇਖਿਆ ਵੀ ਹੈ ਹਮੇਸ਼ਾ।
ਅੱਛਾ ਅੱਛਾ ਮੈਮ, ਅਕਸਰ ਕਹਿੰਦੇ ਨੇ ਕਿ ਜਦੋਂ ਪੰਜਾਬ ਦਾ ਪੰਜਾਬੀ ਕਿਤੇ ਬਾਹਰ ਚਲਾ ਵੀ ਜਾਵੇ ਨਾ, ਤੇ ਅਕਸਰ ਇਹ ਗੱਲ ਹੁੰਦੀ ਹੈ, ਕਹਿੰਦੇ ਉਹਦੀ ਹਵਾ ਖਰਾਬ ਹੋ ਗਈ, ਕਹਿੰਦੇ ਉਹ ਬਾਹਰੋਂ ਆ ਕੇ ਤੇ ਉਹ ਇਹ ਚੀਜ਼ਾਂ ਬਹੁਤ ਡਰਟੀ ਸਮਝਣ ਲੱਗ ਜਾਂਦਾ ਕਿ ਇਹ ਗਲੀਆਂ ਨਾਲੀਆਂ ਆਹ ਸਟਰੀਟ ਡੌਗਸ ਨੂੰ ਬੜਾ ਡਰਟੀ ਫੇਸ ਸਮਝਣ ਲੱਗ ਜਾਂਦੇ ਕਿ ਬਹੁਤ ਡਰਟੀ ਕਲਚਰ ਹੈਗਾ ਇੰਡੀਆ ਦਾ ਜਾਂ ਆਪਣੇ ਉਸ ਸੂਬੇ ਦਾ। ਲੇਕਿਨ ਤੁਸੀਂ ਵਾਪਸ ਆ ਕੇ ਔਰ ਇਸ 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 ਕਲਚਰ ਦੇ ਨਾਲ ਕਿਵੇਂ ਜੁੜੇ ਰਹੇ ਹੋ?
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ। ਮੈਂ ਬਹੁਤ ਦੇਖੇ ਨੇ ਇਸ ਤਰ੍ਹਾਂ ਦੇ ਆਪਣੇ ਪੰਜਾਬੀ ਜਿਹੜੇ ਉੱਥੇ ਵੀ ਕਰਦੇ ਨੇ ਸੇ ਸੇਵਾਵਾਂ ਇੱਥੇ ਵੀ ਨੇ। ਹਾਂ, ਇਹ ਇੱਕ ਮਾਈਂਡ ਸੈਟ ਹੈ ਕਿ ਜਿਹੜਾ ਸੋਚ ਹੈ ਇੱਕ, ਹੋਰ ਕੁਛ ਨਹੀਂ ਹੈ। ਜੇ ਤੁਹਾਡੀ ਸੋਚ ਅੱਛੀ ਹੈ ਤਾਂ ਤੁਸੀਂ ਇੱਕ ਆਪਣੇ ਅੱਛੇ ਕੰਮਾਂ ਨੂੰ, ਸੰਸਕਾਰਾਂ ਨੂੰ ਕਿਤੇ ਵੀ ਉਹਨੂੰ ਅਪਲਾਈ ਕਰ ਸਕਦੇ ਹੋ, ਚਾਹੇ ਇੰਡੀਆ ਹੈ ਚਾਹੇ ਪੰਜਾਬ ਹੈ, ਇਹ ਕੋਈ ਫਰਕ ਨਹੀਂ ਰੱਖਦਾ।
ਅੱਛਾ, ਕਦੀ ਅ, ਤੁਸੀਂ ਹੁਣ ਅ, ਜਦੋਂ ਤੋਂ ਆਏ ਹੋ, ਤੁਸੀਂ ਕਹਿੰਦੇ ਪਰਿਵਾਰਕ ਸਮੱਸਿਆ ਸੀਗੀ ਜਿਸ ਦੇ ਕਰਕੇ ਤੁਹਾਨੂੰ ਇੱਥੇ ਆਉਣਾ ਪਿਆ ਇੰਡੀਆ ਦੇ ਵਿੱਚ, ਤੇ ਹੁਣ ਵਾਪਸ ਜਾਣ ਦੀ ਤਿਆਰੀ ਨਹੀਂ ਕੀਤੀ?
ਸੋਚ ਰਹੇ ਹਾਂ ਕਿ ਥੋੜ੍ਹੇ ਹੁਣ ਉਹਨਾਂ ਦੇ ਪੇਰੈਂਟਸ ਦੇ ਹੈਲਥ ਇਸ਼ੂਜ਼ ਠੀਕ ਹੋ ਜਾਣ ਤਾਂ ਫਿਰ ਪਲੈਨਿੰਗ ਹੈਗੀ ਆ ਵਾਪਿਸ ਜਾਣ ਦੀ, ਔਰ ਵਾਪਿਸ ਜਾ ਕੇ ਵੀ ਕੁਛ ਇਹਨਾਂ ਬਾਰੇ ਸੋਚਿਆ ਜਾਊਗਾ।
ਕੋਵਿਡ ਦੇ ਵਿੱਚ ਤੁਹਾਡੀ ਇਹਨਾਂ ਦਾ ਨਾਲ ਇਦਾਂ ਨਜ਼ਦੀਕੀ ਹੋਈ?
ਨਹੀਂ, ਇਹਨਾਂ ਨਾਲ ਤਾਂ ਨਜ਼ਦੀਕੀ ਐਕਚੁਅਲੀ ਮੇਰੇ ਸਿਸਟਰ ਹੈ, ਬਿਜਲੀ ਬੋਰਡ 'ਚ ਇੱਥੇ ਕੰਮ ਕਰਦੇ ਨੇ। ਉਹ ਅਕਸਰ ਲੰਚ ਟਾਈਮ 'ਚ ਇੱਥੇ ਆ ਕੇ ਆਪਣਾ ਟਾਈਮ ਸਪੈਂਡ ਕਰਦੇ ਹੁੰਦੇ ਸੀ ਅਤੇ ਉਹਨਾਂ ਨੇ ਇੱਥੇ ਦੇਖਿਆ ਕਿ ਇਹ ਥੋੜ੍ਹੇ ਜਿਹੇ ਡੋਗਸ ਨੇ ਜਿਹੜੇ ਸਾਰਾ ਦਿਨ ਆਫਿਸ ਦੇ ਅੰਦਰ ਹੁੰਦੇ ਨੇ, ਕੋਈ ਬਾਹਰੋਂ ਆ ਕੇ ਕੋਈ ਫੀਡ ਵੀ ਨਹੀਂ ਕਰਦਾ, ਅਤੇ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਸੀ। ਉਹ ਆਪਣੇ ਲੰਚ ਟਾਈਮ 'ਚ ਆਪਣਾ ਖਾਣਾ ਲੈ ਕੇ ਇਹਨਾਂ ਨੂੰ ਫੀਡ ਕਰਨਾ, ਅਤੇ ਫਿਰ ਇਹ ਇਹ ਉਹਨਾਂ ਦਾ ਸਿਲਸਿਲਾ ਕਈ ਸਾਲਾਂ ਤੋਂ ਚੱਲ ਰਿਹਾ ਹੈ, ਪਰ ਹੁਣ ਕੁਛ ਕੁ ਦਿਨਾਂ ਤੋਂ ਉਹ ਵੈਦਰ ਕਰਕੇ ਜਾਂ ਕੁਛ ਹੈਲਥ ਇਸ਼ੂਸ ਕਰਕੇ ਨਹੀਂ ਕਰ ਪਾ ਰਹੇ ਨੇ, ਅਤੇ ਉਸ ਚੀਜ਼ ਨੂੰ ਮੈਂ ਕੰਟੀਨਿਊ ਕੀਤਾ ਹੈ।
ਬਹੁਤ ਬਹੁਤ ਧੰਨਵਾਦ। ਤੇ ਇਹੋ ਜਿਹੀ ਸ਼ਖਸੀਅਤਾਂ ਨੂੰ ਮਿਲ ਕੇ ਔਰ ਇਹੋ ਜਿਹੇ ਲੋਕਾਂ ਨੂੰ ਮਿਲ ਕੇ ਸਮਾਜ ਦੇ ਵਿੱਚ ਵੀ ਇੱਕ ਵੱਡਾ ਸੁਨੇਹਾ ਜਾਂਦਾ ਹੈਗਾ, ਔਰ ਖਾਸ ਤੌਰ ਤੇ ਅੱਜ ਲੋਕਾਂ ਨੂੰ ਸਮਝਣ ਦੀ ਲੋੜ ਵੀ ਹੈਗੀ ਹੈ, ਕਿਉਂਕਿ ਜਦੋਂ ਗਰਮੀਆਂ ਹੁੰਦੀਆਂ ਨੇ, ਗਰਮੀਆਂ ਦੇ ਵਿੱਚ ਕਬੂਤਰਾਂ ਨੂੰ ਦਾਣੇ ਪਾਉਣਾ ਜਾਂ ਘਰ ਦੀ ਛੱਤ ਦੇ ਵਿੱਚ ਉਹ ਪਾਣੀ ਦਾ ਇੱਕ ਬਾਟਾ ਹੀ ਰੱਖ ਦੇਣਾ ਕਿ ਉਸ ਦੇ ਵਿੱਚੋਂ ਜੇਕਰ ਕੋਈ ਕਬੂਤਰ ਪਿਆਸਾ ਹੈਗਾ ਤੇ ਉਸ ਅ, ਜਿਹੜੀ ਉਹ ਆਪਣੀ ਪਿਆਸ ਬੁਝਾ ਸਕੇ। ਔਰ ਦੂਸਰੀ ਜਗ੍ਹਾ ਜਦੋਂ ਸਰਦੀਆਂ ਹੁੰਦੀਆਂ ਨੇ, ਕਿਉਂਕਿ ਸਭ ਤੋਂ ਅ, ਸਰਦੀ ਦੀ ਜੇਕਰ ਕਹਿ ਲਈਏ ਤਾਂ ਔਖੀ ਘੜੀ ਉਹਨਾਂ ਲੋਕਾਂ ਦੇ ਲਈ ਹੁੰਦੀ ਹੈ, ਉਹਨਾਂ ਜਾਨਵਰਾਂ ਦੇ ਲਈ ਹੁੰਦੀ ਹੈ ਜਿਹੜੇ ਬੇਜ਼ੁਬਾਨ ਹੁੰਦੇ ਨੇ। ਉਹਨਾਂ ਦਾ ਉਹ ਕਿੱਥੇ ਵੀ ਕਿਸੇ ਨੂੰ ਵੀ ਅਪੀਲ ਜਾਂ ਕਿਸੇ ਨੂੰ ਆਪਣਾ ਦੁੱਖ ਦਰਦ ਜਿਹੜੇ ਨੇ ਉਹ ਨਹੀਂ ਦੱਸ ਸਕਦੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਸਰਦੀ ਦਾ ਅਹਿਸਾਸ ਹੋ ਰਿਹਾ। ਅਕਸਰ ਤੁਹਾਨੂੰ ਜਾਨਵਰ ਸੜਕਾਂ ਦੇ ਉੱਪਰ ਕੰਬਦੇ ਹੋਏ ਵੀ ਨਜ਼ਰ ਆਉਣਗੇ, ਲੇਕਿਨ ਜਦੋਂ ਅਜਿਹੇ ਲੋਕ ਸੇਵਾਵਾਂ ਦੇ ਲਈ ਬਾਹਰ ਆਉਂਦੇ ਨੇ ਤੇ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਇੱਕ ਵੱਡਾ ਸੁਨੇਹਾ ਵੀ ਜਾਂਦਾ ਕਿ ਇਹਨਾਂ ਦੀ ਵੀ ਅ, ਕੋਈ ਨਾ ਅ, ਆਵਾਜ਼ ਸੁਣੇ ਔਰ ਇਹਨਾਂ ਦੀ ਵੀ ਜਿਹੜੀ ਤਕਲੀਫ ਹੈ ਉਹ ਕੋਈ ਨਾ ਕੋਈ ਦੂਰ ਜਿਹੜਾ ਉਹ ਕਰ ਸਕਦਾ ਹੈਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਨਪ੍ਰੀਤ ਸਿੰਘ, PTC News, ਪਟਿਆਲਾ।